ਕਰਾ ਕੇ ਕਰੇ, ਗਰੰਟੀ ਦਊ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓ ਬਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ। ਅੱਜ ਵੀ ਬਾਈਆਂ ਕੋਲ ਸੱਤ ਅੱਠ ਲਗਭਗ ਪਸ਼ੂ ਸੇਲ ਆ, ਪਰ ਪਸ਼ੂ ਜਿਹੜੇ ਬੜੇ ਕੁਆਲਿਟੀ ਵਾਲੇ ਆ ਤੇ ਰੇਟ ਵੀ ਨਿੱਕੇ ਨਿੱਕੇ ਕਰਨੇ ਬਾਈ ਉਹਨਾਂ ਨੇ। ਤੇ ਆਉਣ ਵੀਰ ਨਾਲ ਗੱਲਬਾਤ ਕਰੀਏ, ਇਹਨੇ ਪ੍ਰਾਈਸ ਪੁੱਛੀਏ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਹੋਰ ਸੁਣਾਓ, ਕਿਵੇਂ ਆ?
ਵਧੀਆ, ਕਿਰਪਾ ਬਾਬੇ ਦੀ।
ਮਾਲ ਵੇਚ ਗਿਆ?
ਮੈਂ ਬਾ ਵੇਖ ਗਿਆ ਸੀ। ਉਹਦੇ ਨਾਲ ਉਦੋਂ ਦੀਆਂ ਹੋਰ ਵੇਚਤੀਆਂ ਆਪਾਂ।
ਚਲੋ ਅੱਛਾ, ਚਲੋ ਚਲੋ।
ਤੁਹਾਨੂੰ ਦੱਸਿਆ ਨੀਲੀ ਦੀਆਂ ਝੋਟੀਆਂ ਇਕੱਲੀਆਂ ਕੈਂਸਲ।
ਹਾਂ, ਚੰਗੀ ਚੰਗੀਆਂ ਆਈਆਂ ਨਾ।
ਹਾਂ, ਚੰਗੇ ਬਰੀਡਰ ਬੰਦੇ ਉਹ ਜਿੰਨਾ ਖੜੀਆਂ।
ਅੱਛਾ
ਡਾਕਟਰ ਆਇਆ ਸੰਦੀਪ ਸਿੰਘ ਨਾਲ, ਪਾਸ ਕਰਕੇ ਖੜੀਆਂ।
ਅੱਛਾ, ਠੀਕ ਹੈ। ਚੰਗੀਆਂ ਮਈਆਂ ਬਹੁਤ ਚੰਗੀਆਂ ਸੀ।
ਬਹੁਤ ਚੰਗੇ ਆ ਮਈਆਂ, ਮੈਂ ਨੀ ਗੱਲ ਕੋਈ ਨਹੀਂ।
ਹਾਂ ਬਿਲਕੁਲ, ਅੱਖ ਵੇਲੀ ਵੇਲੇ ਥੋੜਾ ਥੋੜਾ ਨਿਸ਼ਾਨ ਸੀ ਨਾ ਮਾਰੇ ਮਾਰੇ।
ਹਾਂ ਹਾਂ, ਨਿਸ਼ਾਨ ਮਾੜੇ ਸੀ, ਪਰ ਉਹਨਾਂ ਅਸਲੀ ਨਿਸ਼ਾਨੀ ਦੱਸੀ, ਉਹ ਆਂਦੇ ਕਿ ਜੀਭ ਵੀ ਗੁਲਾਬੀ ਚਾਹੀਦੀ।
ਹੂੰ ਹਾਂ, ਉਹ ਤਾਂ ਪਰ ਹੈਗਾ ਹੀ ਆ।
ਹਾਂ, ਨਾ ਚੈੱਕ ਕਰਕੇ ਫਿਰ ਖੜੀਆਂ। ਹਾਂ, ਬਜ਼ੁਰਗ ਨਾਲ ਆਏ ਸੀ ਉਹਨਾਂ ਦੇ।
ਹਾਂ ਅੱਛਾ, ਚਲੋ ਅੱਜ ਫਿਰ ਕਿੰਨੀ ਆ?
ਹਾਂਜੀ, ਅੱਜ ਆਪਣੇ ਛੇ ਝੋਟੀਆਂ, ਇੱਕ ਨੀਲੀ ਦੀ ਝੋਟੀ ਆ, ਸਾਢੇ ਅੱਠ ਮਹੀਨਿਆਂ ਦੀ ਗੱਭਣ।
ਅੱਛਾ
ਕੋਈ ਆਦਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਖੜੇ।
ਠੀਕ ਆ।
ਪੰਜਾਂ ਸੱਤਾਂ ਦਿਨਾਂ ਦੀ ਡੰਗਰ ਉੱਤੇ ਲੈ ਜੇ, ਉਹਦਾ ਕਹਿ ਨਹੀਂ ਸਕਦੇ।
ਹਾਂ
ਜੇ ਸਾਡੀ ਮੈਂ ਮਹੀਨਾ ਲੈ ਜੇ, ਸਮਾਈ ਸਮੇਤ ਪੈਸੇ ਦੇਵਾਂਗੇ।
ਹਾਂ, ਤੋਰੋ ਫਿਰ ਇਹਨੂੰ, ਇਹਨੂੰ ਤੋਰੋ ਪਹਿਲਾਂ।
ਇਹ ਝੋਟੀ ਰਾਤੀ ਸੂਈ ਜੋ।
ਅੱਛਾ ਠੀਕ ਆ।
ਹਾਂ, ਇਹਦੇ ਥੱਲੇ ਬੋਲਾ ਹੀ ਹੋਊਗਾ ਨੌ ਦਸ ਕਿਲੋ। ਮਗਰ ਕੱਟੀ ਇਧਰ ਵੇ ਸੰਦੀਪ ਸਿਆਂ, ਗਿੱਲਾ ਨਾੜੂ ਬਿਲਕੁਲ।
ਨੌ ਦਸ ਕਿਲੋ ਬੋਲਾ ਹੀ ਆ ਇਹ ਆ ਦੇ। ਹਾਂਜੀ ਹਾਂ, ਕੱਟੀ ਮਗਰ ਆ ਗਈ ਤੇ ਚੈੱਕ ਕਰੋ ਜੀ ਕਰਾਂ ਦੀ, ਸੋਹਣੀ ਝੋਟੀ ਆ,
ਹਾਂ, ਦੂਜਾ ਸੂਆ ਸੂਈ, ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਸਿੰਗਲ ਹੱਡੀ ਦੀ ਨਾਲੇ।
ਮੈਂ ਨਾ ਸਿੰਗਲ ਮਗਰੋਂ ਵੇਖੀ ਕੀ ਸਮਾਨ ਲਾਈ ਫਿਰਦੀ ਆ।
ਹਾਂ ਮਗਰੋਂ ਚੈੱਕ ਕਰੋ ਕਰਾਂ ਦੀ। ਹਾਂ ਨਜ਼ਾਰੇਦਾਰ ਪੀਸ ਆ। ਆ ਵੇਖੋ ਕਰਾਂ ਦੀ। ਬਸ ਠੀਕ ਆ ਕਿ
ਚੋਂਚਾਂ ਤੇ ਬਹੁਤ ਜ਼ਿਆਦੀ ਸੰਦੀਪ ਸਿੰਘ,
ਨਹੀਂ? ਠੀਕ ਆ, ਠੀਕ ਆ,
ਬਲੈਤਨ ਗਾਂ ਹੀ ਆ।
ਵਾਕਿਆ ਸਹੀ ਗੱਲ ਹੈ ਜੀ। ਬਸ ਠੀਕ ਆ। ਜੈ ਜੀ।
ਯਾ ਸੰਦੀਪ ਸਿੰਘ, ਬਿਲਕੁਲ ਜਾਇਜ਼ ਮਾਲ ਅੱਗੇ ਨੂੰ ਹੋ ਗਿਆ ਤਿੱਖਾ ਭਰਾ ਪਾਓ, ਮੁੱਲ ਨਹੀਂ ਕਰਨੇ।
ਹਾਂਜੀ
ਹਾਂ, ਮੁੱਲ ਸੰਦੀਪ ਸਿੰਘ ਸਵਾ ਦੀ ਵੀ ਝੋਟੀ ਹੱਕ ਹੈਗਾ, ਪਰ ਆਪਾਂ ਨਹੀਂ ਕਰਨਾ ਮੁੱਲ।
ਠੀਕ ਆ, ਜੈ।
ਇੱਕ ਦਸ ਪੰਦਰਾਂ ਜੋ ਮਰਜ਼ੀ ਕਰੀਏ, ਇੱਕ ਪੰਜ ਦੀ ਝੋਟੀ, ਹਾਂ ਨਾ ਜੱਸ ਨੂੰ।
ਹਾਂ ਇੱਕ ਪੰਜ ਦੀ, ਬਸ ਠੀਕ ਆ, ਕਰ ਦਿਓ ਜੀ।
ਹਾਂ, ਉਹ ਚੋਂ ਛੋਟ ਕਰਾਂਗੇ ਪੰਜ ਸੌ ਰੁਪਈਆ।
ਚਲੋ ਠੀਕ, ਠੀਕ ਆ।
ਹਾਂ, ਤੇ ਸੰਦੀਪ ਸਿੰਘ ਇੱਧਰ ਚੋਣ ਵੇਖੀ,
ਹਾਂ
ਇਹਦੇ ਬੱਚਾ ਲਾ ਕੇ ਮਾੜਾ ਜਿਹਾ ਵਿਖਾ ਦਈਏ।
ਪੰਜ। ਹਾਂ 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 ਹੈਂ
ਇੱਧਰ
ਕੀ ਨਹੀਂ ਲੱਗਣਾ?
ਇੱਧਰ ਆ ਸੰਦੀਪ ਸਿੰਘ, ਇੱਧਰ
ਕਿਹੜਾ ਸੀਮਟ? ਦੂਜਾ ਕੈਮੀਕਲ?
ਇੱਧਰ ਆ।
ਨਹੀਂ ਨਹੀਂ, ਉਹ ਸੀਮਟ ਨਹੀਂ ਗਿਆ, ਸੀਮਟ ਥੋੜਾ ਗਿਆ ਨਾ।
ਚੋਣ ਤੇ ਸੰਦੀਪ ਸਿੰਘ ਮੋਟਰ ਆ ਤੇ
ਪਰਚੀ ਲੈ ਕਿ ਨਹੀਂ ਤੂੰ?
ਤੂੰ ਰੋਕ ਕੇ ਲਾਣਾ ਪੰਜ। ਚੱਲ ਠੀਕ ਆ, ਉਧਰ ਆਓ ਫਿਰ।
ਆ ਵੀ ਝੋਟੀ ਕੱਲ ਸੂਈ ਜੋ, ਇਹਦੇ ਵੇਲੇ ਵੀ ਨੌ ਦਸ ਕਿਲੋ ਬੋਲਾ ਹੀ ਆ, ਮਗਰ ਕੱਟੀ ਜੋ।
ਹਾਂ, ਅੱਛਾ, ਮਗਰ ਕੱਟੀ ਹੈ, ਕੱਟੀਆਂ ਹੀ ਸਾਰੀਆਂ।
ਹਾਂ, ਕੱਟੀਆਂ ਹੀ ਆ ਸਾਰੀਆਂ, ਮਗਰਾਂ 'ਚ ਕੱਟੀਆਂ ਹੀ ਆ।
ਲਓ ਜੀ, ਸਾਰੀਆਂ ਕੱਟੀਆਂ ਹੀ ਆ।
ਹਾਂ, ਚੋਣ ਚਾਲ ਝੋਟੀ ਬਹੁਤ ਜ਼ਿਆਦੀ।
ਇਹ ਵੀ ਚੈੱਕ ਕਰੋ ਕਰਾਂਗੇ। ਠੀਕ ਆ, ਆਣ ਦੋ ਆਣ ਦੋ ਆਣ ਦੋ, ਤੋਰੋ ਉਧਰ ਨੂੰ।
ਹਾਂ, ਐ ਬੋਲੀ ਬਿੱਲੀ ਝੋਟੀ।
ਬਸ ਠੀਕ ਆ, ਚੱਲਣ ਦੋ।
ਝੋਟੀ ਕਹਿਣ ਵਾਲੀ ਗੱਲ ਨਹੀਂ ਉਹਦੇ, ਝੋਟੀ ਤੇਰਾਂ ਚੌਦਾਂ ਕਿਲੋ ਦੁੱਧ ਰਮਾਨ ਨਾ ਭਰੂ, ਬੋਲਾ ਹੀ ਹੋਣਾ ਨੌ ਦਸ ਕਿਲੋ ਝੋਟੀ ਥੱਲੇ।
ਹਾਂ ਠੀਕ ਆ, ਠੀਕ ਆ। ਨੌ ਦਾ ਬੱਚਾ ਕੱਟੀ ਆ ਗਈ ਨਾ ਦੀ, ਕੱਟੀ ਮਗਰ ਆ ਗਈ ਆ।
ਮਗਰ ਕੱਟੀ, ਅੱਜ ਕੱਟੀਆਂ ਹੀ ਸੰਦੀਪ ਸਿੰਘ ਸਾਰੀਆਂ ਮਗਰ।
ਕੱਟੀਆਂ ਸਾਰੀਆਂ ਹੀ, ਸਾਰੀਆਂ ਕੱਟੀਆਂ।
ਹਾਂ,
ਆਹ ਦੇਖੋ ਗਾਗੇ ਜੀ, ਰੇਟ ਹੀ ਬਸ ਦੱਸੀ ਚਲੋ, ਐਂਡ ਹੈ।
ਰੇਟ ਆਪਣੇ ਜਾਇਜ਼ ਹੀ ਆ।
ਬਿਲਕੁਲ
ਝੋਟੀ ਇੱਕ ਪੰਜ ਦਾ ਵੀ ਹੱਕ ਰੱਖਦੀ ਆ, ਮੁੱਲ ਇੱਕ ਪੰਜ ਕਰਾਂਗੇ, ਪਚਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ, ਦੋ ਛੱਡ ਦਾਂਗੇ, ਪੂਰੇ ਤਰਾਨਵੇਂ ਦੀ ਝੋਟੀ ਦੇਵਾਂਗੇ।
ਠੀਕ ਆ। ਦੋ ਹੀ ਤਰਾਨਵੇਂ ਦੀ। ਚੱਲ ਚੱਲਣ ਦੋ, ਬਸ ਠੀਕ ਆ, ਬਸ ਠੀਕ ਆ, ਚਲੋ ਅੱਗੇ ਲੈ।
ਹਾਂ, ਚੋਣ ਚਾਣ ਫੌਜ ਤੇ ਗਿੱਲਾ ਨਾੜੂ, ਇਹ ਨਾ ਕੋਈ ਆਖੀ ਜਾਵੇ।
ਬਸ ਠੀਕ, ਠੀਕ ਆ, ਠੀਕ ਆ, ਠੀਕ ਆ।
ਹਾਂ, ਆਹ ਝੋਟੀ ਸੰਦੀਪ ਸਿੰਘ ਗੱਭਣੀ, ਕੱਲਾ ਕੱਲਾ ਥਣ ਲੱਗਾ ਕੱਟੀ ਨੂੰ, ਦੂਜਾ ਸੂਆ।
ਤੇ ਆ ਅੱਛਾ ਗੱਭਣਾ। ਲੋ ਜੀ, ਗੱਭਣ ਝੋਟੀ, ਦੂਜਾ ਸੂਆ।
ਹਾਂ, ਅਜੇ ਵੀ ਨਹੀਂ ਪੰਜ ਚਾਰ ਦਿਨ ਸੂੰਦੀ
ਤੇ ਵੇਖੋ ਪੰਜ ਚਾਰ ਦਿਨ ਹਜੇ ਨੀ ਸੁਣਿਆ ਬਾਕੀ ਗੱਲ ਕੱਲਾ ਕੱਲਾ ਥਾਂ ਲੱਗਾ।
ਕੁੜੀ ਆ, ਮੈਂ ਜਿਵੇਂ ਰੱਬ ਨੇ ਮਿੰਤੀਆਂ ਨਾਲ ਲਾਏ ਆ ਤੇ। ਹਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹ ਦੇਖੋ ਕਰਾਂ।
ਐ ਕਾਲੀ ਸ਼ਾਹ ਜੈਡ ਬਲੈਕ ਵੇਖ ਝੋਟੀ,
ਠੀਕ ਆ ਬਾਈ ਜੀ, ਆ ਜਾਓ।
ਕਦੇ ਵਾਲ ਵੀ ਨਹੀਂ ਚਿੱਟਾ ਹੈਗਾ ਮੱਥੇ 'ਚ।
ਨਹੀਂ ਨਹੀਂ, ਤੋਰੋ। ਪੂਰੇ ਨਜ਼ਾਰੇਦਾਰ ਹੈਗੇ।
ਮੁੱਲ ਸੰਦੀਪ ਸਿੰਘ ਉਹ ਕਰਾਂਗੇ, ਆਖਣ ਕਿ ਅੱਜ ਮੁੱਲ ਕੀਤੇ ਕਿਹੜੇ ਆ।
ਠੀਕ ਆ, ਬਸ ਠੀਕ ਆ, ਠੀਕ ਆ।
ਹਾਂ,
ਹਾਂਜੀ
ਮੁੱਲ ਸੰਦੀਪ ਸਿੰਘ ਇੱਕ ਦਸ ਦੀ ਵੀ ਝੋਟੀ ਵਿਕਦੀ ਇਹ।
ਠੀਕ ਆ।
ਹਾਂ ਹਾਂ, ਝੋਟੀ ਪੂਰੇ ਲੱਖ ਦੀ ਦਵਾਂ।
ਲੱਖ ਦੀ ਚੱਲਣ ਦੋ।
ਹਾਂ, ਦੋ ਛੱਡ ਦਾਂਗੇ, ਪਚਾਨਵੇਂ
ਪੂਰੇ ਆ ਪਚਾਨਵੇਂ ਦੀ।
ਪਚਾਨਵੇਂ ਦੀ,
ਬਸ ਠੀਕ ਆ,
ਹਜ਼ਾਰ ਦੀ ਦੇ ਦਾਂਗੇ। ਜੈਸ ਨੋ
ਤਰਿਆਨਵੇਂ ਦੀ, ਬਾਨਵੇਂ ਦੀ, ਨੱਬੇ
ਫਿਰ ਪੂਰੇ ਕਰ ਦੋ ਨੱਬੇ ਨੱਬੇ
ਨੱਬੇ ਦੀ
ਦੀ।
ਨੱਬੇ ਦੀ।
ਬੋਲੀ ਲਾਤੀ ਹੈ ਝੋਟੀ ਦੀ, ਨੱਬੇ ਦੀ ਝੋਟੀ ਦੇਣੀ ਨਹੀਂ ਕਿਤੇ ਬਾਹਰੋਂ।
ਬਸ ਠੀਕ ਆ। ਨਹੀਂ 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 ਨਹੀਂ
ਸੰਦੀਪ ਸਿਆ, ਗੱਲਾਂ ਕਹਿਣ ਵਾਲੀਆਂ, ਚਲੋ ਗਲਤੀਆਂ ਬੰਦੇ ਤੋਂ ਹੁੰਦੀਆਂ, ਮਹਿੰਗਾ ਸੌਦਾ ਮਾਲ, ਪਰ ਝੋਟੀ ਦੇਣੀ ਨਹੀਂ ਗੇ।
ਹੂੰ ਨਹੀਂ ਠੀਕ ਹੈ, ਨਹੀਂ ਬਹੁਤ ਚੰਗੀ ਆ।
ਸਮਾਂ ਜਿਹੜਾ ਆਉਂਦਾ ਗਾੜੀ ਮਿਲਦਾ ਨਹੀਂ ਮਾਲ।
ਹਾਂ ਮਿਲਣਾ ਨਹੀਂ, ਬਿਲਕੁਲ ਬਿਲਕੁਲ। ਆਹਾ
ਸੰਦੀਪ ਸਿੰਘ ਐ ਝੋਟੀ ਦਾ ਦੁੱਧ ਆ ਗਿਆਰਾਂ ਬਾਰਾਂ ਕਿਲੋ, ਇਹਦੇ ਮਗਰ ਕੱਟੀ ਆ।
ਅੱਛਾ, ਕੱਟੀ ਆ।
ਬਾਅਦ ਚ ਲੋਕੀ ਘਰੇ ਗਏ ਆ ਦਿੰਦੇ ਆ, ਉਹੀ ਵੀਹਾਂ ਦਿਨਾਂ ਦੀ ਕੱਟੀ ਆ, ਦੁੱਧ ਤੇ ਪਲੀ ਬਿਲਕੁਲ, ਜੇ ਪੱਠਿਆਂ ਨੂੰ ਮੂੰਹ ਲਾਏ ਤੇ ਕੱਟੀ ਮੈਂ ਵਾਪਸ ਦੇ ਦੇਣਾ ਜੀ।
ਹਾਂ ਠੀਕ, ਬਸ ਠੀਕ, ਤੋਰੋ ਤੋਰੋ।
ਹਾਂ,
ਲਓ ਜੀ, ਇਹ ਵੀ ਦੇਖੋ ਕਰਾਂ ਦੇ
ਬਾਰਾਂ ਕਿਲੋ ਦੁੱਧ ਦਾ ਕੱਟੀ ਥੱਲੇ।
ਬਾਰਾਂ ਕਿਲੋ ਆ ਝੋਟੀ ਦਾ ਦੁੱਧ,
ਬਾਰਾਂ ਕਿਲੋ ਦੁੱਧ। ਆਹ ਦੇਖੋ ਕਰਾਂ ਦੇ।
ਚੋਣ ਐ ਕੁੜੀਆ ਥੜਾ ਪਾੜਨ ਵਾਲੀ,
ਬਸ ਠੀਕ ਆ।
ਐ ਜੈਡ ਬਲਾਈ ਝੋਟੀ ਆ।
ਆਂ ਦੇ ਲਓ, ਮਗਰ ਇਹਦੇ ਵੀ ਕੱਟੀਏ ਨਾਲੇ, ਇਹ ਵੀ ਵੇਖੀ ਚੱਲੋ ਕਰਾਂ ਦੀ ਐ ਥਣ ਹੈ ਗੱਟੀਆਂ ਵਾਲੀਆਂ ਬਸ।
ਕੱਟੀ ਕੱਟੀ ਅੱਜ ਕੱਟੀਆਂ ਵਾਲੀਆਂ ਹੀ ਆ, ਅੱਜ ਕੱਟੀਆਂ ਵਾਲੀਆਂ ਹੀ ਆ।
ਝੋਟੀ ਵੇਲਾ ਕਰਦੀ ਹਰਿਆਣਾ ਨੂੰ ਨਹੀਂ।
ਕਰਦੀ ਕਰਦੀ ਕਰਦੀ। ਚਲੋ ਬੋਲੋ ਬਾਈ ਜੀ ਫਿਰ।
ਸੰਦੀਪ ਸਿੰਘ ਝੋਟੀ ਇੱਕ ਪੰਜ ਦਾ ਵੀ ਹੱਕ ਰੱਖਦੀ, ਅਸੀਂ ਮੁੱਲ ਪਚਾਨਵੇਂ ਕਰਨਾ, ਅਠਾਸੀ ਹਜ਼ਾਰ ਦੀ ਆਣਾ ਝੋਟੀ ਦਊਂਗਾ ਯਾਰ ਦੇ।
ਪਚਾਸੀ ਦੀ।
ਬਿਆਸੀ ਦੀ, ਅੱਸੀ ਦੀ
ਇਹ ਬੋਲੀ ਤੈਨੂੰ ਰੱਖ ਲਾਂਗੇ, ਪੂਰੇ ਅੱਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਹਾਂ, ਇਹ ਬੋਲੀ ਦਾ ਰੱਖਿਆ ਨਾ ਅੱਸੀ ਹਜ਼ਾਰ ਆ, ਠੀਕ ਆ।
ਦੇਣੀ ਨਹੀਂ, ਪਰ ਸੰਦੀਪ ਸਿੰਘ
ਹਾਂ,
ਇਹ ਸਾਢੇ ਅੱਠ ਮਹੀਨੇ ਕੱਪੜਾ।
ਕਹਿੰਦੇ ਦੇਣੀ ਨਹੀਂ।
ਇਹ ਸੰਦੀਪ ਸਿੰਘ ਸਾਢੇ ਅੱਠਾਂ ਮਹੀਨੇ ਦੀ ਮਹੀਂ ਗੱਭਣ ਆ, ਪਿਓਰ ਨੀਲੀ ਰਾਵੀ ਮਹੀਂ ਆ।
ਹਾਂ, ਪਿਓਰ ਨੀਲੀ।
ਇੱਧਰ ਅੱਖ ਵੇਖੀ ਐਨ ਕਰ ਓਏ,
ਹਾਂ, ਨਹੀਂ ਚੰਗੀ ਚੰਗੀ ਆ।
ਪੂਰੇ ਸਾਢੇ ਅੱਠਾਂ ਦੀ
ਠੀਕ ਆ,
ਡਾਕਟਰ ਆਪਦਾ ਨਾਲ ਲਿਆਵੇ, ਤਸੱਲੀ ਬਖਸ਼ ਭਾਵੇਂ, ਸਾਨੂੰ
ਡਾਕਟਰ ਲੈ ਆਵੇ,
ਤੋਰੋ
ਕੋਈ ਖਤਰਾ ਨਹੀਂ।
ਚੈੱਕ ਕਰਾ ਲੇ।
ਤੋਰੋ ਆ ਬਸ ਠੀਕ।
ਪੰਜਾਂ ਚੌਂ ਦਿਨਾਂ ਦੀ ਗਰੰਟੀ ਦਿੰਦੇ ਸਾਡੀ। ਜੇ ਮੈਂ ਮਹੀਨਾ ਲੈ ਜੇ ਨਾ ਤੇ ਮਹੀਂ ਵਾਪਸ ਲਾਂਗੇ।
ਹੂੰ,
ਪੰਜ ਜਨਵਰੀ ਨੂੰ ਦਸਵਾਂ ਮਹੀਨਾ ਲੱਗ ਜਾਣਾ ਜੀ।
ਚਲੋ ਆ ਜਾਓ ਫਿਰ, ਲਿਆਓ ਕਰਾਂ ਦੀ।
ਡੇਢ ਕਿਲੋ
ਸੰਦੀਪ ਸਿੰਘ ਜਿੰਨਾ ਵਜਨ ਆ ਨਾ, ਪਚਵੰਜਾ ਹਜ਼ਾਰ ਦੀ ਮਹੀਂ ਦੋ ਨੰਬਰ 'ਚ ਆ।
ਹੂੰ, ਬਿਲਕੁਲ ਬਿਲਕੁਲ।
ਡੇਢ ਕਿਲੋ ਦੁੱਧ ਵੀ ਹੈਗਾ ਜੋ ਅੱਠੀ ਪੈਰੀ।
ਹਾਂ, ਅੱਛਾ,
ਹਾਂ, ਦੁੱਧ ਵੀ ਹੈਗਾ ਜੀ।
ਹਾਂ, ਥਾਣ ਚੈੱਕ ਕਰਨ ਜੋਗਾ ਦੁੱਧ ਹੈਗਾ ਮਹੀਂ ਥੱਲੇ। ਉਹ ਆਂਦਾ ਹੀ ਧੱਕੇ ਨਾਲ ਛੱਡੀ ਮਹੀਂ,
ਕਿਹੜੇ ਇਲਾਕੇ ਲਿਆਂਦੀ ਆ?
ਇਹ ਬਾਹਰ ਤੋਂ
ਇਹ ਇਧਰ ਬਾਰਡਰ ਲਈ ਆ।
ਆ ਜਾਓ ਆ ਜਾਓ। ਤੇ ਇਹਦੀ ਫਿਰ ਕੀਮਤ?
ਕੀਮਤ ਆਪਣੀ ਜਾਇਜ਼ ਹੀ ਆ। ਦੋ ਨੰਬਰ 'ਚ ਵੀ ਮਹੀਂ ਪਚਵੰਜਾ ਹਜ਼ਾਰ ਦੀ ਦੇਣੀ, ਮੁੱਲ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਹਾਂ ਨਾ ਪੈਂਹਠ ਹਜ਼ਾਰ ਦੀ ਮਹੀਂ ਦੇਵਾਂਗੇ।
ਹੂੰ,
ਸੱਠ ਦੀ ਦੇ ਦੇਣੀ ਯਾਰ।
ਲੋ ਬਸ ਚੱਲਣ ਦੋ, ਬਸ ਠੀਕ ਆ, ਬਸ ਛੋੜ ਹੀ ਕਰ ਦੇ।
ਹਾਂ, ਹੁਣ ਸੱਠ ਜੋ ਛੋਟ ਹੀ ਕਰਨੀ ਆਪਾਂ।
ਠੀਕ ਆ, ਬਸ ਠੀਕ। ਨਹੀਂ ਬਹੁਤ ਚੰਗੀ ਮੈਂ ਤੇ ਵੇਲ ਬੜੀ ਮੈਂ ਦੀ।
ਦੁੱਧ ਵਾਲੀ ਮਹੀਂ ਦੁੱਧ ਪੰਦਰਾਂ ਸੋਲਾਂ ਕਿਲੋ ਦਿੰਦੀ ਮੈਂ।
ਹਾਂ ਹਾਂ, ਚੰਗੀ ਚੰਗੀ ਆ ਚੰਗੀ। ਉਧਰ ਕਿੰਨੇ ਰਹਿ ਗਏ ਹੁਣ?
ਇੱਕ ਰਹਿ ਗਈ ਅਜੇ ਨਾ ਸੂਈ,
ਗੱਭਣਾ। ਅੱਛਾ, ਦੁੱਧ ਕਿੰਨਾ?
ਬੋਲਾ ਹੀ ਦਸ ਕਿਲੋ ਆ।
ਦਸ ਕਿਲੋ ਬੋਲਾ ਹੀ ਹੈ ਜੀ। ਆ ਵੀ ਆ ਵੀ ਦੇਖੋ, ਮਗਰਾਂ ਦੇ ਵੀ ਕੱਟੀ ਆ।
ਹਾਂ, ਮਗਰ ਇਹਦੇ ਵੀ ਕੱਟੀ। ਹੂੰ ਅੱਜ ਕੱਟੇ ਦਾ ਨਾਂ ਨਿਸ਼ਾਨ ਹੀ ਨਹੀਂ ਹੈਗਾ ਤੇ ਅੱਜ ਕੱਟੀਆਂ ਵਾਲੀਆਂ ਹੀ ਆ।
ਬਸ ਠੀਕ ਆ, ਚੱਲਣ ਦੋ। ਬਸ ਠੀਕ ਆ, ਚੱਲਣ ਦੋ।
ਵੱਡੀ ਮਹੀਂ ਆ, ਡੇਅਰੀ ਵਾਲੀ ਜਾਨ ਆ,
ਵੱਡੀ ਬਾਕੀ ਗੱਲ ਸਹੀ, ਦੁੱਧ ਵਾਲੀ ਮੈਂ ਹਨਾ।
ਦੁੱਧ ਵਾਲੀ ਮਹੀਂ ਆ, ਦਸ ਕਿਲੋ ਬੋਲਾ ਹੀ ਆ।
ਅੱਛਾ ਠੀਕ ਆ।
ਚੋਣ ਐ ਕੋਈ ਮੋਟਰ ਚੱਲਦੀ ਜਿਵੇਂ। ਹਾਂ,
ਤੇ ਕੀਮਤ ਫਿਰ ਇਹਦੀ
ਕੀਮਤ ਇਹਦੀ ਮੁੱਲ ਨੱਬੇ ਬਾਨਵੇਂ ਜੋ ਮਰਜ਼ੀ ਕਰੀਏ, ਹਾਂ ਨਾ ਮਹੀਂ ਪਚਾਸੀ ਹਜ਼ਾਰ ਦੀ ਦੇਣੀ ਆ। ਛੋਟ ਕਰਾਂਗੇ ਉਹਦੇ ਚ ਦੋ ਹਜ਼ਾਰ ਕਰ ਦਾਂਗੇ ਤੇ
ਕਿੰਨੀ? ਪੂਰੇ ਜਾਂ ਦੀ ਅੱਸੀ ਦੀ
ਅੱਸੀ ਦੀ ਦੇ ਦਾਂਗੇ ਯਾਰ।
ਅੱਸੀ ਦੇ ਦਾਂਗੇ, ਦੇ ਦਾਂਗੇ।
ਜਾਂ ਤੋਂ ਬਸ ਕੰਮ ਨਿਬੇੜੋ। ਚਲੋ ਦੇਖੋ ਜੀ, ਪਸ਼ੂ ਚੈੱਕ ਕਰੋ ਬਾਈ, ਬਹੁਤ ਸੋਹਣਾ ਰੇਟ ਆ, ਪਰ ਵਾਰ ਵਾਰ ਇਹੀ ਬੇਨਤੀ ਹੈ, ਚੁਆਈ ਕਰਕੇ ਚੈੱਕ ਕਰਕੇ ਵੇਖੋ। ਹੁਣ ਉਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ, ਠੀਕ ਹੈ ਨਾ? ਪਰ ਛੋਟਾ ਨਾ ਕੰਮ ਹੀ ਆ ਬਸ ਸੌ ਦੋ ਸੌ ਵਾਲਾ।
ਹੁਣ ਤੇ ਛੋਟਾ ਵਾਲਾ ਹੀ ਆ।
ਹਾਂ, ਬਸ ਚੈੱਕ ਕਰਕੇ ਪਰ ਲੈ ਕੇ ਜਾਏ।
ਤੇ ਸੰਦੀਪ ਸਿੰਘ ਅੱਜ ਮੇਲਾ ਲੁੱਟ ਲੈਣਾ, ਅੱਜ ਤੋਂ ਦਸ ਦਿਨਾਂ ਤੇ ਇਹ ਮੇਲਾ ਨਹੀਂ ਲੱਭਣਾ।
ਹਾਂ, ਅੱਛਾ,
ਇਹ ਮਈਆਂ ਫੇਰ ਨਫੇ ਨਾਲ ਵਿਕਣੀਆਂ ਜੋ। ਹਾਂ, ਹੁਣ ਮਈ ਪੰਜ ਦਸ ਹਜ਼ਾਰ ਵਧਣ ਦੀ ਆ, ਘਟਣ ਨਹੀਂ ਰਹੀ, ਤੇਜ਼ ਹੋਣ ਦੀ।
ਹਾਂ, ਸਹੀ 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 ਹੈ, ਸਹੀ। ਹਾਂ, ਤੇਜ਼ ਤੇਜ਼ ਹੋ ਜਾਂਦਾ, ਤੇਜ਼ ਹੋ ਜਾਂਦਾ।
ਸੰਦੀਪ ਸਿੰਘ ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਚਲੋ ਬੋਲੋ ਨੰਬਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।